ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦੇ ਜੀ 8:15 ਦਾ ਟਾਈਮ ਆ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਜੀ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਦੀ ਆਪਣੀ ਵੀਡੀਓ ਥੋੜ੍ਹੀ ਆਪਾਂ ਲੇਟ ਬਣਾ ਰਹੇ ਹਾਂ, ਉਹਦੇ ਪਿੱਛੇ ਜੀ ਰੀਜ਼ਨ ਹੈ ਕਿਉਂਕਿ ਮੇਰੇ ਕਾਫੀ ਟਾਈਮ ਪਹਿਲਾਂ ਜੀ ਸੱਟ ਲੱਗੀ ਸੀ, ਮੈਂ ਡਿੱਗ ਪਈ ਸੀ, ਮਤਲਬ ਡਿੱਗਣ ਦੇ ਕਾਰਨ ਲੱਤ ਦੇ ਸੱਟ ਵੱਜੀ ਸੀ ਥੋੜ੍ਹੀ ਜਿਹੀ, ਮਤਲਬ ਕਿ ਜਿਵੇਂ ਆਪਾਂ ਕਹਿੰਦੇ ਲੱਕ ਦੇ ਕੋਲ, ਅਤੇ ਉਹਦਾ ਕਰਕੇ ਸਵੈਲਿੰਗ ਆ ਗਈ ਸੀ ਉਸ ਟਾਈਮ। ਉਸ ਇੱਕਦਮ ਮਤਲਬ ਨਹੀਂ ਪਤਾ ਨਹੀਂ ਚੱਲਿਆ, ਕਾਫੀ ਟਾਈਮ ਬਾਅਦ ਪਤਾ ਲੱਗਿਆ ਜਦੋਂ ਮੈਨੂੰ ਇੱਕਦਮ ਬਿਲਕੁਲ ਹੀ ਤੁਰਿਆ ਨਾ ਜਾਵੇ, ਪੇਨ ਬਹੁਤ ਜ਼ਿਆਦਾ ਹੋਣ ਲੱਗ ਗਈ ਸੀ। ਫਿਰ ਐਕਸਰੇ ਕਰਵਾਏ ਸੀ ਜੀ, ਉਸ ਟਾਈਮ ਐਕਸਰੇ ਕਰਵਾਉਣ 'ਚ ਪਤਾ ਚੱਲਿਆ ਸੀ ਵੀ ਸੋਜ ਆ ਗਈ। ਫਿਰ ਦਵਾਈ ਖਾਧੀ ਸੀ, ਕੁਛ ਜ਼ਿਆਦਾ ਟਾਈਮ ਨਹੀਂ ਖਾਧੀ, ਪਰ 10-12 ਕੁ ਦਿਨ ਖਾਧੀ ਸੀ ਦਵਾਈ। ਪਰ ਹੁਣ ਅਚਾਨਕ ਫੇਰ ਪੇਨ ਹੋਣ ਲੱਗ ਗਈ ਕੱਲ੍ਹ, ਅਤੇ ਤਾਂ ਹੀ ਮੈਂ ਕੱਲ੍ਹ ਵੀਡੀਓ ਨਹੀਂ ਸ਼ੂਟ ਕਰੀ। ਅਤੇ ਵੀਡੀਓ ਫਿਰ ਮੈਂ ਅੱਜ ਸਵੇਰੇ ਅੱਜ ਹੀ ਅਪਲੋਡ ਕਰਨੀ, ਅੱਜ ਹੀ ਸਵੇਰੇ ਸ਼ੂਟ ਕਰੀ ਹੈ, ਕਿਉਂਕਿ ਕੱਲ੍ਹ ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਜ਼ਿਆਦਾ ਸੀਗੀ ਅਤੇ ਜਦੋਂ ਤੁਰਦੀ ਹਾਂ ਨਾ ਫਿਰ ਜ਼ਿਆਦਾ ਚੀਜ਼ ਜਿਹੀ ਪੈਂਦੀ ਸੀਗੀ। ਅਤੇ ਹੁਣ ਕੱਲ੍ਹ ਦਵਾਈ ਲੈਤੀ ਤਾਂ ਹੈ, ਉਹਦੇ ਨਾਲ ਹੁਣ ਥੋੜ੍ਹਾ ਜਿਹਾ ਫਰਕ ਹੈਗਾ। ਅਤੇ ਬਾਕੀ ਫਿਰ ਮੈਂ ਕਿਹਾ ਚਲੋ ਵੀ ਹੁਣ ਪਹਿਲਾਂ ਮੈਂ ਵੀਡੀਓ ਬਣਾ ਲਵਾਂ, ਕਿਉਂਕਿ ਵੀਡੀਓ ਮੇਰੀ ਆਲਰੇਡੀ ਅੱਜ ਬਹੁਤ ਲੇਟ ਹੋ ਗਈ। ਵੈਸੇ ਮੈਂ ਬਹੁਤ ਸਹੀਆਂ ਵੀਡੀਓ ਪਾ ਦਿੰਦੀ ਹੁੰਦੀ ਹਾਂ, ਸੋ ਜੀ ਉਹਦੇ ਲਈ ਮਾਫ ਕਰਿਓ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਮੈਂ ਬੈਠੀ ਹਾਂ ਕਮਰੇ ਦੇ ਵਿੱਚ। ਪਿੱਛੇ ਤੁਸੀਂ ਦੇਖ ਰਹੇ ਹੋਵੋਗੇ ਵੀ ਸੋਚ ਰਹੇ ਹੋਵੋਗੇ ਪਿੱਛੇ ਖਿੜਕੀ ਕਿੱਦਾਂ ਵੀ ਖਾਲੀ ਖਾਲੀ ਜਾਂ, ਇਹ ਕਮਰੇ ਦੇ ਵਿੱਚ ਜੀ ਅਲਮਾਰੀਆਂ ਪਈਆਂ ਹੁੰਦੀਆਂ ਸੀ ਆਪਣੀਆਂ, ਅਲਮਾਰੀਆਂ ਦੇ ਪਿੱਛੇ ਖਿੜਕੀ ਹੁੰਦੀ ਸੀ ਆਪਣੇ। ਅਤੇ ਹੁਣ ਗਰਮੀ ਦਾ ਕਰਕੇ ਇੱਕ ਤਾਂ ਖਿੜਕੀ ਫਿਰ ਕਈ ਵਾਰੀ ਲਾਈਟ ਨਹੀਂ ਹੁੰਦੀ, ਖੋਲ੍ਹ ਲੈਂਦੇ ਹਾਂ। ਅਤੇ ਇੱਕ ਕਾਰਨ ਇਹ ਹੈ ਜੀ ਵੀ ਹੁਣ ਆਪਾਂ ਉੱਧਰੋਂ ਜਿਵੇਂ ਰਸੋਈ ਦਾ ਸਮਾਨ ਸੀ ਉਹ ਚੱਕ ਲਿਆ ਸੀ, ਅਤੇ ਉੱਧਰ ਹੁਣ ਕਮਰੇ 'ਚ ਸਮਾਨ ਫਿਰ ਉੱਧਰ ਹੀ ਸ਼ਿਫਟ ਕਰ ਦਿੱਤਾ, ਅਤੇ ਵੀ ਆਏਗਾ ਤਾਂ ਕਮਰੇ ਦੀ ਤਰ੍ਹਾਂ ਵੀ ਚਲੋ ਚੰਗਾ ਨਹੀਂ ਲੱਗਦਾ ਵਿੱਚ ਅਲਮਾਰੀਆਂ। ਪਹਿਲਾਂ ਤਾਂ ਚਲੋ ਆਪਣੀ ਮਜਬੂਰੀ ਸੀ ਹੈ ਨਾ, ਖਾਲੀ ਕਰ ਲਿਆ ਤੇ ਸਿਰਫ ਬੈੱਡ 'ਤੇ ਕੁਰਸੀਆਂ ਰੱਖੀਆਂ ਬਸ ਆਪਾਂ। ਅਤੇ ਬਾਕੀ ਫਿਰ ਹੁਣ ਮੈਂ ਲੱਗਦੀ ਸੀਗੀ ਥੋੜ੍ਹਾ ਜਿਹਾ ਉਹਦੇ ਵਿੱਚ ਪੇਟੀ 'ਚ ਸਮਾਨ ਜਿਹਾ ਰੱਖਣਾ ਸੀ, ਅਤੇ ਨਾਲ ਹੀ ਮਤਲਬ ਕਿ ਫਰਨੈਲ ਦੀਆਂ ਗੋਲੀਆਂ ਮੰਗਾਈਆਂ ਸੀ ਮੈਂ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜੀ ਕੱਪੜੇ 'ਚ ਬੰਨ੍ਹ ਕੇ ਫਰਨੈਲ ਦੀਆਂ ਗੋਲੀਆਂ ਜਿਹੜੀਆਂ ਪੇਟੀ ਸਿੱਟ ਦੇਈਦੀਆਂ ਨੇ, ਕਿਉਂਕਿ ਇੱਥੇ ਆਪਣੇ ਖੇਤਾਂ ਦੇ ਵਿੱਚ ਤੁਹਾਨੂੰ ਪਤਾ ਵੀ ਚੂਹੇ ਟਿੱਡੀਆਂ ਵਗੈਰਾ ਇਹੋ ਜਿਹੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਨਾ। ਅਤੇ ਉਸ ਤੋਂ ਇਲਾਵਾ ਜੀ ਇੱਕ ਚੀਜ਼ ਹੋਰ ਆ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਵੀ ਆਪਣਾ ਦੂਸਰਾ ਚੈਨਲ ਆ ਜੀ ਉਹ ਬਣ ਗਿਆ, ਅਤੇ ਦੂਸਰੇ ਚੈਨਲ ਦਾ ਆਪਾਂ ਨਾਮ ਵੀ ਰੱਖ ਲਿਆ। ਅਤੇ ਕੱਲ੍ਹ ਫਿਰ ਮੈਂ ਬੈਠੇ ਬੈਠੇ ਹੀ ਕੰਮ ਕੰਪਲੀਟ ਕਰ ਲਿਆ। ਮੈਂ ਕਿਹਾ ਚਲੋ ਵੀ ਜ਼ਿਆਦਾ ਚੱਲ ਫਿਰ ਤਾਂ ਨਹੀਂ ਸਕਦੀ, ਮੈਂ ਬੈਠੇ ਬੈਠੇ ਹੀ ਕੰਮ ਕੰਪਲੀਟ ਕਰ ਲਵਾਂ। ਦੂਸਰਾ ਚੈਨਲ ਜਿਹੜਾ ਬਣਿਆ ਜੀ ਉਹਦਾ ਨਾਮ ਵੀ ਆਪਾਂ ਸੰਗਰੂਰ ਤੋਂ ਹੀ ਸਟਾਰਟ ਕੀਤਾ, ਸੰਗਰੂਰ family cooking ਚੈਨਲ। ਜਿਹੜਾ ਇਹ ਵਾਲਾ ਚੈਨਲ ਹੈ ਜੀ ਇਹਦਾ ਨਾਮ ਤਾਂ ਹੈਗਾ sangrur family channel, ਉਹਦਾ ਨਾਮ ਹੈਗਾ ਸੰਗਰੂਰ family cooking ਚੈਨਲ, ਯਾਨੀ ਵਿੱਚ ਆਪਾਂ ਕੁਕਿੰਗ ਜਿਹੜਾ ਸ਼ਬਦ ਆ ਉਹ ਐਡ ਕਰਤਾ।
ਤੇ ਇਹਦਾ ਲੋਗੋ ਥੋੜ੍ਹਾ ਡਿਫਰੈਂਟ ਆ। ਇਹਦਾ ਲੋਗੋ ਜਿਹੜਾ ਹੈਗਾ ਮਤਲਬ ਕਿ ਕਾਲੇ ਰੰਗ ਦਾ ਹੈਗਾ ਤੇ ਵਿੱਚ ਮਤਲਬ ਕਿ ਆਪਾਂ ਚਿੱਟੇ ਜਿਹੇ ਸ਼ਬਦ ਅੱਖਰਾਂ ਦੇ ਨਾਲ ਲਿਖਿਆ ਹੋਇਆ ਹਨਾ। ਤੇ ਜਿਹੜਾ ਉਹਦਾ ਲੋਗੋ ਹੈ ਜੀ, ਉਹਦੇ ਲੋਗੋ ਵਿੱਚ ਮੇਰੀ ਤੇ ਅਰਮਾਨ ਦੀ ਫੋਟੋ ਲੱਗੀ ਹੋਈ ਹੈ। ਸੋ ਉਹਦਾ ਜਿਹੜਾ ਲਿੰਕ ਆ ਜੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ, ਤੁਸੀਂ ਪਲੀਜ਼ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਉਹ ਤੇ ਵੀਡੀਓ ਜਿਹੜੀ ਹੈਗੀ ਆ ਅੱਜ ਆਪਾਂ ਪਾ ਦੇਵਾਂਗੇ, ਮੰਨ ਲਓ ਵੀ 2-3 ਵਜੇ, 3-4 ਵਜੇ ਇੱਕ ਟਾਈਮ ਆਪਾਂ ਫਿਕਸ ਕਰ ਲਾਂਗੇ, ਫਿਰ ਉਸੇ ਟਾਈਮ ਤੇ ਡੇਲੀ ਉਸੇ ਚੈਨਲ ਤੇ ਵੀਡੀਓ ਆਇਆ ਕਰਨੀ ਆ। ਇਹ ਵਾਲੇ ਚੈਨਲ ਤੇ ਜੀ ਆਪਾਂ ਸਵੇਰੇ ਵੀਡੀਓ ਪਾਇਆ ਕਰਾਂਗੇ, ਉਹ ਵਾਲੇ ਚੈਨਲ ਤੇ ਆਪਾਂ ਸ਼ਾਮ ਦੇ ਟਾਈਮ ਵੀਡੀਓ ਪਾਇਆ ਕਰਾਂਗੇ, ਕਿਉਂਕਿ ਦੋਨੋਂ ਚੈਨਲ ਤੇ ਫਿਰ ਇੱਕੋ ਟਾਈਮ ਤੇ ਵੀਡੀਓ ਪਾਉਣੀ ਤੇ ਫਿਰ ਥੋੜ੍ਹਾ ਜਿਹਾ ਪ੍ਰੋਬਲਮ ਆਇਆ ਕਰੂ, ਇਸ ਕਰਕੇ ਦੋਨਾਂ ਦਾ ਟਾਈਮ ਅਲੱਗ-ਅਲੱਗ ਰੱਖ ਲਿਆ। ਜਿਸ ਟਾਈਮ ਮੈਂ ਸ਼ਾਮ ਨੂੰ ਫ੍ਰੀ ਹੋਇਆ ਕਰੂੰਗੀ ਉਸ ਟਾਈਮ ਉਹ 'ਤੇ ਪਾ ਦਿਆ ਕਰੂੰਗੀ, ਫਿਰ ਉਹ ਇੱਕ ਟਾਈਮ ਆਪਾਂ ਫਿਕਸ ਰੱਖ ਲਾਂਗੇ। ਪਰ ਉਹ 'ਤੇ ਆਪਾਂ ਡੇਲੀ ਵੀਡੀਓ ਨਹੀਂ ਪਾਵਾਂਗੇ ਜੀ, ਜੋ ਕੁਕਿੰਗ ਦੀ ਹੋਊਗੀ ਤੁਹਾਨੂੰ ਪਤਾ, ਤੇ ਉਹਦੇ ਵਿੱਚ ਆਪਾਂ ਉਹ ਵੀ ਟਾਈਮ ਇੱਕ ਫਿਕਸ ਕਰ ਲਾਂਗੇ ਵੀ ਹਨਾ, ਹਫਤੇ ਦੇ ਵਿੱਚ ਅਸੀਂ 3 ਵੀਡੀਓ ਸੋਚੀਆਂ ਨੇ, 7 ਦਿਨ ਹੁੰਦੇ ਨੇ ਹਫਤੇ 'ਚ, ਤੇ ਹਫਤੇ ਦੇ ਵਿੱਚ ਆਪਾਂ 3 ਵੀਡੀਓ ਸੋਚੀਆਂ ਵੀ 3 ਵੀਡੀਓ ਆਪਾਂ ਉਹ 'ਤੇ ਪਾਇਆ ਕਰਾਂਗੇ। ਤੇ ਜਿਹੜੇ ਦਿਨ ਮਤਲਬ ਕਿ ਵੀਡੀਓ 'ਤੇ ਪਾਇਆ ਕਰਾਂਗੇ, ਹੁਣ ਪਾਵਾਂਗੇ, ਉਸੇ ਦਿਨ ਹੀ ਅਗਲੇ ਹਫਤੇ ਵੀਡੀਓ ਪਾਵਾਂਗੇ। ਜਿਵੇਂ ਅੱਜ ਹੁਣ ਮੰਨ ਲਓ ਸੰਡੇ ਆ, ਤੇ ਸੰਡੇ ਵਾਲੇ ਦਿਨ ਵੀਡੀਓ ਆਪਾਂ ਉਹ 'ਤੇ ਪਾਵਾਂਗੇ ਤੇ ਅਗਲੇ ਸੰਡੇ ਵੀ ਉਹ 'ਤੇ ਵੀਡੀਓ ਪਾਵਾਂਗੇ। ਹੁਣ ਫਿਰ ਉਹ ਤੋਂ ਬਾਅਦ ਸੰਡੇ ਤੋਂ ਬਾਅਦ ਫਿਰ ਆਪਾਂ ਇੱਕ ਦਿਨ ਫਿਕਸ ਕਰ ਲਾਂਗੇ ਸੇਮ। ਪਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਬਸਕ੍ਰਾਈਬ ਕਰਕੇ ਉਹਦੇ ਨਾਲ ਇੱਕ ਬੈਲ ਆਈਕਨ ਹੁੰਦਾ, ਉਹਨੂੰ ਕਲਿੱਕ ਜ਼ਰੂਰ ਕਰ ਲਿਓ, ਤਾਂ ਕਿ ਜਦੋਂ ਮੈਂ ਵੀਡੀਓ 'ਤੇ ਪਾਵਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਜ਼ਰੂਰ ਮਿਲ ਜੇ। ਤੇ ਪਲੀਜ਼ ਉਸ ਚੈਨਲ ਨੂੰ ਵੀ ਸਪੋਰਟ ਕਰਿਓ, ਤੁਸੀਂ ਇਸ ਚੈਨਲ ਨੂੰ ਬਹੁਤ ਸਪੋਰਟ ਕੀਤਾ, ਉਹਨੂੰ ਵੀ ਬਹੁਤ ਸਪੋਰਟ ਕਰਿਓ। ਤੇ ਉਹਦਾ ਜਿਹੜਾ ਲਿੰਕ ਆ ਜੀ ਮੈਂ ਇਸੇ ਚੈਨਲ ਦਾ ਜਿਹੜਾ ਡਿਸਕ੍ਰਿਪਸ਼ਨ ਹੋਊਗਾ ਤੇ ਉਹਦੇ ਵਿੱਚ ਮੈਂ ਦੇ ਦੂੰਗੀ, ਤੁਸੀਂ ਉੱਥੋਂ ਜਾ ਕੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰ ਲਿਓ ਹੈ ਨਾ। ਤੇ ਚਲੋ ਜੀ ਮੈਂ ਪਹਿਲਾਂ ਹੁਣ ਰੱਖਿਆ ਮੈਂ ਥੋੜ੍ਹੇ ਸਮਾਨ ਪੇਟੀ 'ਚ, ਫਿਰ ਆਪਾਂ ਅੱਗੇ ਅੱਗੇ ਜਿਹੜਾ ਵਲੌਗ ਆ ਉਹਨੂੰ ਕੰਟੀਨਿਊ ਕਰਾਂਗੇ। ਹਾਂਜੀ ਲਓ ਜੀ, ਹੁਣ ਮੈਂ ਰੱਖਿਆ ਜੀ ਇਹ 'ਚ ਸਮਾਨ ਵਗੈਰਾ, ਥੋੜ੍ਹਾ ਕੰਮ ਥੋੜ੍ਹਾ ਰਹਿੰਦਾ ਸੀ ਪੇਟੀ ਸਮਾਨ ਰੱਖਣ ਦਾ। ਬਾਕੀ ਫਰਨੈਲ ਦੀਆਂ ਗੋਲੀਆਂ ਉਹ ਮੇਰੀਆਂ ਕੱਪੜੇ 'ਚ ਬੰਨ੍ਹ ਕੇ ਰੱਖੀਆਂ ਹੋਈਆਂ ਸੀ, ਉਹ ਵੀ ਸੁੱਟੇ ਖੂੰਜਿਆਂ ਦੇ ਵਿੱਚ। ਤੇ ਵੈਸੇ ਤਾਂ ਆਪਾਂ ਨਿੰਮ ਦੇ ਪੱਤੇ ਵੀ ਪਾ ਦਿੰਦੇ ਹੁੰਦੇ ਹਾਂ ਜੀ, ਹੁਣ ਨਿੰਮ ਆਪਣੇ ਨੇੜੇ ਤੇੜੇ ਹੈ ਨਹੀਂ, ਫਿਰ ਮੈਂ ਕਿਹਾ ਵੀ ਚਲੋ ਫਰਨੈਲ ਦੀਆਂ ਗੋਲੀਆਂ ਹੀ ਪਾ ਦਿੰਦੀ ਹਾਂ, ਕਿਉਂਕਿ ਫਿਰ ਇਹ ਹੁੰਦਾ ਜੀ ਉਹਦੇ ਵਿੱਚ ਆਪਣੀਆਂ ਮੇਰੇ ਕੋਲ ਵੈਲਵਟ ਦੀਆਂ ਰਜਾਈਆਂ ਵਗੈਰਾ ਹੈ ਨਾ, ਮਹਿੰਗੀਆਂ ਰੇਸ਼ਮ ਦੀਆਂ, ਤੇ ਉਹ ਮੇਰੀ ਦਾਦਾ ਜੀ ਵੱਲੋਂ ਗਿਫਟ ਕੀਤੀਆਂ ਹੋਈਆਂ ਸੀਗੀਆਂ, ਤੇ ਉਹ ਮਤਲਬ ਕਿ ਪਈਆਂ ਨੇ ਵਿੱਚ, ਤੇ ਮੈਂ ਕਿਹਾ ਵੀ ਕਿਤੇ ਉਹਨਾਂ ਨੂੰ ਕੀੜਾ ਨਾ ਲੱਗ ਜਾਵੇ, ਤਾਂ ਕਰਕੇ ਫਿਰ ਮੈਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜਦੋਂ ਮੈਨੂੰ ਐਂ ਹੁੰਦਾ ਵੀ ਫਰਨੈਲ ਦੀਆਂ ਗੋਲੀਆਂ ਥੋੜ੍ਹੀਆਂ ਵਿੱਚ ਸੁੱਟੀਆਂ ਹੋਈਆਂ ਵੀ ਉਹ ਖਤਮ ਹੋ ਗਈਆਂ ਹੋਣਗੀਆਂ, ਤਾਂ ਮੈਂ ਹੋਰ ਸੁੱਟ ਦਿੰਦੀ ਹੁੰਦੀ ਹਾਂ। ਤਾਂ ਜਦੋਂ ਮੈਂ ਉਹ ਕਰਨ ਗਈ ਸੀ, ਗੋਲੀਆਂ ਵਗੈਰਾ ਪਾਉਣ ਗਈ ਸੀ ਜੀ ਕੰਮ, ਤਾਂ ਉਹਦੇ ਵਿੱਚ ਮੈਂ ਦੇਖਿਆ ਵੀ ਮੇਰੀ ਨਾ ਕਹਾ ਜੁਐਲਰੀ ਪਈ ਆ ਆਰਟੀਫਿਸ਼ਲ। ਫਿਰ ਮੈਂ ਉਹ ਕੱਢ ਲਈ, ਮੈਂ ਕਿਹਾ ਚਲੋ ਦੇਖਦੀ ਹਾਂ, ਵੀ ਮੈਨੂੰ ਇਹ ਸੀਗਾ ਵੀ ਦੇਖਾਂ ਵੀ ਖਰਾਬ ਤਾਂ ਨਹੀਂ ਹੋ ਗਈ ਜਾਂ ਕੋਈ ਸਟੋਨ ਵਗੈਰਾ ਤਾਂ ਨਹੀਂ ਨਿਕਲ ਗਏ। ਤੇ ਨਾਲ ਹੀ ਮੈਂ ਇੱਥੇ ਪੀ ਰਹੀ ਹਾਂ ਜੀ ਚਾਹ ਸਵੇਰ ਦੀ ਦੂਸਰੇ ਟਾਈਮ ਦੀ ਆਪਾਂ। ਤੇ ਵੈਸੇ ਆਪਾਂ ਸਵੇਰੇ ਇੱਕ ਟਾਈਮ ਚਾਹ ਬਣਾਉਣੀ ਹੈਗੀ, ਇਸ ਵੇਲੇ ਫਿਰ ਥੋੜ੍ਹਾ ਜਿਹਾ ਕੰਮ ਕੰਪਲੀਟ ਕਰਕੇ ਦੁਬਾਰਾ ਚਾਹ ਬਣਾ ਲੈਂਦੇ ਹਾਂ।
ਤੇ ਆਹ ਜਿਹੜਾ ਤੁਸੀਂ ਕੱਪ ਦੇਖ ਸਕਦੇ ਹੋ ਜੀ, ਬੜਾ ਹੀ ਪਿਆਰਾ ਕੱਪ ਆ। ਇਹ ਮੈਨੂੰ ਸਭ ਤੋਂ ਜ਼ਿਆਦਾ ਪਿਆਰਾ ਲੱਗਦਾ। ਇਹਦਾ ਨਾਮ ਮੈਂ ਰੱਖਿਆ ਹੋਇਆ ਮੋਟੂ ਗੋਲ ਮੋਲ ਜਿਹਾ ਜੀ, ਦੇਖੋ। ਤੇ ਮੈਂ ਅਗਰ ਕਦੇ ਚਾਹ ਪੀਣੀ ਹੋਵੇ ਤੇ ਜੇ ਮਤਲਬ ਮੰਮੀ ਨੇ ਬਣਾਈ ਹੈ ਤਾਂ ਮੰਮੀ ਕਹੂਗੀ ਚਾਹ ਪੀਣੀ ਹੈ, ਮੈਂ ਕਹੂੰਗੀ ਹਾਂ ਮੰਮੀ ਮੋਟੂ ਚ ਪਾ ਕੇ ਦਿਓ ਮੈਨੂੰ। ਜਿਹੜਾ ਇਹ ਵਾਲਾ ਕੱਪ ਆ ਵੀ ਬਹੁਤ ਬਹੁਤ ਹੀ ਜ਼ਿਆਦਾ ਪਿਆਰਾ। ਇੱਕ ਇਹਦੇ ਤੁਸੀਂ ਦੇਖ ਸਕਦੇ ਹੋ ਸ਼ੇਪ ਬਣੀ ਹੋਈ ਹੈ, ਉਹਦਾ ਕਰਕੇ ਕਲਰ ਬਹੁਤ ਸੋਹਣਾ ਇਹਦਾ, ਤਾਂ ਕਰਕੇ ਮੈਨੂੰ ਜ਼ਿਆਦਾ ਹੀ ਪਿਆਰਾ ਲੱਗਦਾ। ਚਲੋ ਮੈਂ ਚਾਹ ਵੀ ਪੀ ਲੂੰਗੀ ਨਾਲ ਨਾਲ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਜੁਐਲਰੀ ਵੀ ਦਿਖਾਉਂਦੀ ਹਾਂ ਆਪਣੀ। ਇਹ ਜੀ ਜਿਹੜੀ ਜੁਐਲਰੀ ਆ, ਇਹ ਮਤਲਬ ਮੈਂ ਵੈਸੇ ਨਹੀਂ ਲੈਤੀ, ਜਿਵੇਂ ਕੋਈ ਵਿਆਹ ਸ਼ਾਦੀ ਆਉਂਦੀ ਸੀ, ਜਿਹੜਾ ਸੂਟ ਸਵਾਉਂਦੀ ਸੀ ਉਹਦੇ ਨਾਲ ਲੈਂਦੀ ਹੁੰਦੀ ਸੀ। ਤੇ ਉਹ ਜਿਵੇਂ ਹੁਣ ਸੂਟ ਤਾਂ ਬੰਦਾ ਹੰਢਾ ਲੈਂਦਾ ਹਨਾ, ਸੂਟ ਫਟ ਜਾਂਦਾ ਗਾ ਤੇ ਜੁਐਲਰੀ ਉੱਦਾਂ ਦੇ ਉੱਦਾਂ ਪਈ ਰਹਿੰਦੀ ਆ। ਤੇ ਫਿਰ ਮੈਂ ਉਹ ਇਕੱਠੀ ਕਰ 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 ਡੱਬੇ 'ਚ ਪਾ ਪਾ ਪੇਟੀ 'ਚ ਹੀ ਰੱਖੀ ਗਈ, ਕਿਉਂਕਿ ਬਾਹਰ ਇਹ ਹੁੰਦਾ ਵੀ ਜਦੋਂ ਕਈ ਵਾਰੀ ਅਲਮਾਰੀ ਦੇ ਵਿੱਚ ਇੱਧਰ ਉੱਧਰ ਆਪਾਂ ਸਮਾਨ ਕਰਦੇ ਹਾਂ ਤਾਂ ਹਨਾ ਜੁਐਲਰੀ ਜਿਹੜੀ ਹੁੰਦੀ ਆ ਤੁਹਾਨੂੰ ਪਤਾ ਇੱਧਰ ਉੱਧਰ ਫਿਰ ਬਾਰ ਬਾਰ ਉਹਦੇ ਸਟੋਨ ਵਗੈਰਾ ਨਿਕਲਣ ਦਾ ਡਰ ਰਹਿੰਦਾ। ਪੇਟੀ 'ਚ ਐਂ ਵੀ ਇੱਕ ਜਗ੍ਹਾ ਪਈ ਰਹਿੰਦੀ ਆ। ਸਭ ਤੋਂ ਪਹਿਲਾਂ ਦਿਖਾਉਂਦੀ ਹਾਂ ਜੀ ਮੈਂ, ਦੇਖੋ ਉਵੇਂ ਹੀ ਪਏ ਨੇ, ਤੁਸੀਂ ਆਹ ਦੇਖ ਸਕਦੇ ਹੋ ਜਿਹੜੇ ਪੱਤੇ ਜਿਹੇ ਬਣੇ ਹੋਏ ਨੇ ਆਹ ਵਾਲੇ, ਜਿਹਦੇ ਉੱਤੇ ਆਪਾਂ ਇਹਨਾਂ ਨੂੰ ਹੈਂਗ ਕਰਦੇ ਆ, ਉੱਦਾਂ ਹੀ ਪਏ। ਇਹ ਮੇਰੇ ਇੱਕ ਬਲੈਕ ਸੂਟ ਹੁੰਦਾ ਸੀ ਜੀ, ਉਹਦੇ ਨਾਲ ਲੈਤੇ ਸੀ ਤੇ ਮੈਂ ਪਾਏ ਇਹ ਸਾਰਾ, ਮਤਲਬ ਤੁਸੀਂ ਐਂ ਮੰਨ ਲਓ ਵੀ ਅੱਧਾ ਕੁ ਦੇਣੀ ਹੈ ਤੇ ਉੱਦਾਂ ਦੇ ਉੱਦਾਂ ਹੀ ਪਏ ਆ, ਤੁਸੀਂ ਦੇਖ ਸਕਦੇ ਹੋ ਤੁਸੀਂ। ਇਹ ਵਿੱਚ ਇਹਦੇ ਨਾ ਗੋਲਡਨ ਕਲਰ ਦਾ ਜਿਹੜੇ ਸਟੋਨ ਜਿਹੇ ਲੱਗੇ ਹੋਏ ਨੇ ਤੇ ਬਲੈਕ ਕਲਰ ਦੇ ਈਅਰਿੰਗਸ ਨੇ। ਹੁਣ ਆਮ ਇਹ ਚੀਜ਼ਾਂ ਪੈਂਦੀਆਂ ਨੇ ਹਨਾ, ਘਰ ਦੇ ਵਿੱਚ ਕੰਮ ਕਰਦੇ ਵੀ ਨਹੀਂ ਪੈਂਦੀਆਂ। ਹੁਣ ਇੱਕ ਕਾਫੀ ਟਾਈਮ ਤੋਂ ਮੈਂ ਪਾਈ ਵੀ ਨਹੀਂ, ਹੁਣ ਮੈਨੂੰ ਥੋੜ੍ਹੇ ਜਿਹਾ ਔਡ ਵੀ ਲੱਗਦੇ ਨੇ ਵੀ ਹਾਈ। ਤੇ ਜਿਹੜੀ ਕਾਹ ਨੇ ਜੀ, ਇਹ ਦੇਖੋ ਡੱਬੀ ਵੀ ਕਿੰਨੀ ਪੁਰਾਣੀ ਹੋ ਗਈ ਇਹਦੀ। ਇਹ ਕਾਟਨ ਦੇ ਵਿੱਚ ਹੀ ਮੈਂ ਲਪੇਟ ਕੇ ਰੱਖੇ ਹੋਏ ਨੇ। ਇਹ ਮਤਲਬ ਕਿ ਤੁਸੀਂ ਐਂ ਸਮਝ ਲਓ, ਇਹ ਵਾਲੇ ਅੱਜ ਤੋਂ 13, 14 ਸਾਲ ਪਹਿਲਾਂ ਪੁਰਾਣੇ ਨੇ ਜੀ। 13-14 ਸਾਲ ਪਹਿਲਾਂ ਚਲੋ ਮੇਰੇ ਪੇਕਿਆਂ ਦੀ ਰਿਸ਼ਤੇਦਾਰੀ 'ਚ ਮੈਰਿਜ ਸੀਗੀ, ਮਤਲਬ ਮੇਰੀ ਦਾਦੀ ਦੀ ਭੈਣ ਦੀ ਪੋਤੀ ਦੀ, ਤੇ ਉਦੋਂ ਮਤਲਬ ਫਿਰ ਮੈਂ ਇਹ ਲੈਤੇ ਸੀਗੇ। ਤੁਸੀਂ ਇਹ ਦੇਖ ਸਕਦੇ ਹੋ। ਤੇ ਇਹ ਵੀ ਚਗੁੱਲੀ ਵਾਲੇ ਨੇ ਜੀ, ਨੀਚੇ ਦੇ ਪਰਲ ਦੇ ਜਿਹੜਾ ਹੈਗਾ ਲੱਗੇ ਹੋਏ ਨੇ। ਤੇ ਉਦੋਂ ਇਹਨਾਂ ਦਾ ਬੜਾ ਰਿਵਾਜ ਜਿਹਾ ਹੁੰਦਾ ਸੀਗਾ ਇੱਦਾਂ ਦੀ ਚੀਜ਼ ਪਾਉਣ ਦਾ, ਤੇ ਉਦੋਂ ਇਹ ਵੀ ਮੈਂ ਆਰਟੀਫਿਸ਼ਲ ਲੈਤੇ ਸੀ। ਤੇ ਵਿਆਹ ਦੇ ਵਿੱਚ ਤੁਹਾਨੂੰ ਪਤਾ ਹੈ ਨਾ ਆਪਾਂ ਆਰਟੀਫਿਸ਼ਲ ਜ਼ਿਆਦਾ ਪਾਉਂਦੇ ਹਾਂ। ਤੇ ਦੋਨੋਂ ਹੀ ਨੇ, ਦੇਖੋ ਦੋਨੋਂ ਹੀ ਹੈਗੇ ਨੇ ਜੀ, ਪਰ ਇਹ ਉੱਦਾਂ ਹੀ ਪਏ ਨੇ। ਇਹ ਥੋੜ੍ਹੇ ਜਿਹੇ ਬਲੈਕ ਹੋਣੇ ਸ਼ੁਰੂ ਹੋ ਗਏ ਨੇ, ਕਾਲੇ, ਕਿਉਂਕਿ ਮੈਂ ਕਦੇ ਪਾਏ ਹੈ ਨਹੀਂ ਗੇ। ਉਦੋਂ ਵੀ ਸਿਰਫ ਇੱਕੋ ਹੀ ਮੈਰਿਜ ਦੇ ਵਿੱਚ ਹੀ ਪਾਏ ਨੇ, ਉਹ ਤੋਂ ਬਾਅਦ ਮੈਂ ਇਹ ਵੀ ਨਹੀਂ ਪਾਏ। ਤੇ ਇਹ ਵੀ ਉੱਦਾਂ ਹੀ ਪਏ ਨੇ। ਤੇ ਹੁਣ ਦਿਖਾਉਂਦੀ ਹਾਂ ਜੀ ਮੈਂ ਤੁਹਾਨੂੰ ਇੱਕ ਹੋਰ ਮੈਰਿਜ ਸੀਗੀ ਤੇ ਉੱਥੇ ਮੈਂ ਲੈਤੇ ਸੀ। ਤੁਸੀਂ ਸ਼ਾਇਦ ਮੈਂ ਤੁਹਾਨੂੰ ਫੋਟੋ ਵੀ ਸ਼ੇਅਰ ਕੀਤੀ ਹੋਣੀ ਹੈ ਮੇਰੀ ਮਾਸੀ ਦੀ ਬੇਟੀ ਦੀ ਮੈਰਿਜ ਦੀ, ਤੇ ਹਨਾ ਜਿਨ੍ਹਾਂ ਦੇ ਆਪਾਂ ਕੋਲ ਗਏ ਸੀ ਉਹਨਾਂ ਦੇ ਆਪਾਂ ਵੀਡੀਓ ਬਣਾਈ ਸੀ, ਤੇ ਉਹਨਾਂ ਦੀ ਮੈਰਿਜ ਦੇ ਵਿੱਚ ਮੈਂ ਮਤਲਬ ਇਹ ਸੈੱਟ ਪਾਇਆ ਸੀ ਜਿਹੜਾ ਇਹ ਵਾਲਾ ਦੇਖ ਸਕਦੇ ਪਿੰਕ ਪਿੰਕ ਜੇ ਕਲਰ ਦਾ ਸੈੱਟ ਹੈ, ਵਿੱਚ ਗੋਲਡਨ ਤੇ ਪਿੰਕ ਕਲਰ ਦਾ ਗਾ। ਤੇ ਇਹ ਵੀ ਉੱਦਾਂ ਹੀ ਪਿਆ, ਇਹਦੇ ਵਿੱਚੋਂ ਜੀ ਥੋੜਾ ਜਿਹਾ ਇੱਕ ਅੱਧਾ ਸਟੋਨ ਨਿਕਲ ਗਿਆ ਤੇ ਵੈਸੇ ਹੀ ਉੱਦਾਂ ਦਾ ਉੱਦਾਂ ਹੀ ਪਏ ਨੇ। ਇਹ ਸੈੱਟ ਜਿਹੜਾ ਜੀ ਥੋੜਾ ਮਹਿੰਗਾ ਆਇਆ ਸੀ ਉਸ ਟਾਈਮ ਇਹ, ਤੇ ਉਸ ਟਾਈਮ ਇਹਦਾ ਇਹਨਾਂ ਦਾ ਬੜਾ ਰਿਵਾਜ ਸੀਗਾ। ਇਹ ਮੈਂ ਚੰਡੀਗੜ੍ਹ ਤੋਂ ਹੀ ਲੈਤਾ ਸੀ, ਉਸ ਟਾਈਮ ਅਸੀਂ ਚੰਡੀਗੜ੍ਹ ਹੀ ਰਹਿੰਦੇ ਹੁੰਦੇ ਸੀ। ਤੇ ਇਹ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਇਹ ਕਾਲਾ ਨਹੀਂ ਹੋਊਗਾ ਕਦੇ, ਇਹ ਖਰਾਬ ਨਹੀਂ ਹੋਊ, ਇਹਦੀ ਸ਼ਾਈਨ ਨਹੀਂ ਖਤਮ ਹੋਊ। ਤੇ ਸ਼ਾਈਨ ਵੀ ਵਾਕਈ ਤੁਸੀਂ ਦੇਖ ਸਕਦੇ ਹੋ, ਸ਼ਾਈਨ ਇਹਦੀ ਹਲੇ ਵੀ ਉਵੇਂ ਪਈ ਆ, ਹਲੇ ਵੀ ਦੇਖੋ ਤੁਸੀਂ ਸ਼ਾਈਨ ਕਰ ਰਿਹਾ ਇਹਦੇ ਵਿੱਚ। ਆਹ ਦੇਖੋ ਜਿਵੇਂ ਇਹਨੂੰ ਟੇਢਾ ਵਿੰਗਾ ਕਰ ਰਹੀ ਆ ਨਾ, ਸ਼ਾਈਨ ਕਰ ਰਿਹਾ, ਤੇ ਸ਼ਾਈਨ ਹਲੇ ਦੀ ਉਦਾਂ ਹੀ ਪਈ ਆ। ਸਟੋਨ ਜ਼ਰੂਰ ਇੱਕ ਸਾਈਡ ਤੋਂ ਥੋੜਾ ਜਿਹਾ ਨਿਕਲ ਗਿਆ। ਇਹਦੇ ਨਾਲ ਜਿਹੜੇ ਈਅਰਿੰਗ ਸੀਗੇ ਇਸ ਤਰ੍ਹਾਂ ਦੇ ਨੇ, ਇਸ ਤਰ੍ਹਾਂ ਦੇ। ਤੇ ਆਹ ਦੇਖੋ ਜੀ, ਆਹ ਦੋਨੋਂ ਪੇਅਰਸ ਨੇ ਇਹਦੇ। ਆਹ ਯਾਨੀ ਕਿ ਇਹ ਸੈੱਟ ਅੱਜ ਤੋਂ ਤੁਸੀਂ ਐਂ ਦੇਖ ਲਓ ਵੀ ਇੰਨੇ ਸਾਲ ਹੋ ਗਏ, ਮੈਂ ਉਦੋਂ ਉਹਨਾਂ ਦੀ ਮੈਰਿਜ 'ਚ ਹੀ ਲੈਤਾ ਸੀ। ਉਦੋਂ ਪਿੰਕ ਕਲਰ ਦਾ ਸੂਟ, ਮੈਂ ਫੋਟੋ ਵੀ ਤੁਹਾਡੇ ਨਾਲ ਇੱਕ ਵਾਰੀ ਸ਼ੇਅਰ ਕੀਤੀ ਸੀ, ਅਰਮਾਨ ਦੇ ਵਾਲ ਕਟਿੰਗ ਸੀ, ਉਹਨਾਂ ਦੀ ਮੈਰਿਜ 'ਚ ਨਹੀਂ ਇਹ ਪਾਇਆ ਸੀ। ਹੁਣ ਮੈਂ ਦਿਖਾਉਂਦੀ ਹਾਂ ਜੀ ਮੇਰੇ ਭਰਾ ਦੇ ਵਿਆਹ ਦੇ ਵਿੱਚ ਮੈਂ ਪਾਇਆ ਸੀ। ਇਹ ਹੈਗਾ ਅੱਜ ਤੋਂ 12 ਸਾਲ ਪੁਰਾਣਾ, 12 ਸਾਲ ਪਹਿਲਾਂ। ਇਹਦੀ ਵੀ ਸ਼ਾਈਨ ਜੀ ਉਵੇਂ ਪਈ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਸ਼ਾਈਨ ਕਿੰਨੀਆਂ ਕਰ ਰਿਹਾ ਹੁਣ ਜਿੱਕਰ ਸ਼ਾਈਨ ਪਈ ਆ। ਇਹ ਵੀ ਮੈਂ ਚੰਡੀਗੜ੍ਹੋਂ ਬਾਏ ਕੀਤਾ ਸੀ ਜੀ। ਆ ਦੇਖੋ ਸ਼ਾਈਨ ਦੇਖੋ ਉੱਦਾਂ ਹੀ ਪਈ ਆ ਜੀ ਇਹਦੀ ਸ਼ਾਈਨ। ਇਹ ਥੋੜਾ ਜਿਹਾ ਹੈਗਾ ਜਿਵੇਂ ਆਪਾਂ ਕਹਿੰਦੇ ਸਰਦਈ, ਥੋੜਾ ਜਿਹਾ ਵਿੱਚ ਉੱਦਾਂ ਸਰਦਈ ਦੀ ਧਮਕ ਆਉਂਦੀ ਹੈ ਇਹਦੀ, ਤੇ ਪਤਾ ਨਹੀਂ ਤੁਹਾਨੂੰ ਆ ਦੇਖੋ ਆ ਦਿਖ ਰਿਹਾ ਨਾ ਹੁਣ ਤੁਹਾਨੂੰ ਧਮਕ ਜੀ ਥੋੜੀ ਜਿਹੀ। ਤੇ ਇਹ 12 ਸਾਲ ਪੁਰਾਣਾ ਜੀ ਇਹ ਵੀ ਸੈੱਟ, ਤੇ 12 ਸਾਲ ਪਹਿਲਾਂ ਇਹਦਾ ਕੋਈ ਵੀ ਸਟੋਨ ਨਹੀਂ ਨਿਕਲਿਆ, ਇਹ ਉੱਦਾਂ ਦਾ ਉੱਦਾਂ ਹੀ ਪਿਆ। ਤੇ ਇਹ ਮੈਂ ਆਪਦੇ ਬ੍ਰਦਰ ਦੀ ਮੈਰਿਜ ਦੇ ਟਾਈਮ, ਮੈਂ ਜਿਹੜੇ ਤੁਹਾਡੇ ਨਾਲ ਆਪਣੇ ਬ੍ਰਦਰ ਦੀ ਮੈਰਿਜ ਦੀ ਫੋਟੋ ਸ਼ੇਅਰ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਮੇਰੇ ਫਰੋਜ਼ੀ ਜਾਂ ਸਰਦਈ ਜਿਹਾ ਸੂਟ ਪਾਇਆ ਹੋਇਆ, ਉਹਦੇ ਨਾਲ ਦਾ ਜੀ ਇਹ ਸੈੱਟ ਹੈ। ਤੇ ਆਹ ਦੇਖੋ ਆਹ ਇਹਦੇ ਏਅਰਿੰਗਸ ਨੇ, ਤੇ ਇਹ ਵੀ ਬੜਾ ਪਿਆਰਾ ਸੈੱਟ ਹੈ ਜੀ। ਤੇ ਇਹ ਵੀ ਉਹਨਾਂ ਨੇ ਕਿਹਾ ਸੀ ਵੀ ਇਹ ਕਦੇ ਨਾ ਤਾਂ ਕਾਲਾ ਹੋਊ ਨਾ ਸ਼ਾਈਨ ਹੋਊ ਨਾ। ਉਹਨਾਂ ਨੇ ਇਹਦਾ ਤਾਂ ਇਹ ਵੀ ਕਿਹਾ ਸੀ ਉਹਨਾਂ ਨੇ ਵੀ ਸਟੋਨ ਨਹੀਂ ਜਾਊਗਾ, ਤੇ ਇਹਦਾ ਸਟੋਨ ਵਾਕਈ ਨਹੀਂ ਗਿਆ, ਹਾਲੇ ਤੱਕ ਕੋਈ ਸਟੋਨ ਨਹੀਂ ਇਹਦਾ ਨਿਕਲਿਆ। ਤੇ ਬਾਕੀ ਜਿਹੜੇ ਆ ਦੂਸਰਾ ਪਿੰਕ ਸੀਗਾ ਸੈੱਟ, ਇਹਦਾ ਇੱਕ ਸਟੋਨ ਜ਼ਰੂਰ ਨਿਕਲਿਆ, ਵੈਸੇ ਕਾਲਾ ਇਹ ਵੀ ਨਹੀਂ ਹੋਇਆ, ਇਹਦੀ ਵੀ ਸ਼ਾਈਨ ਉਵੇਂ ਦੀ ਉਵੇਂ ਪਈ ਆ।
ਤੇ ਇੱਕ ਹੋਰ ਆ ਜੀ, ਇਹ ਵੀ ਮੈਂ ਮੈਰਿਜ ਦੇ ਵਿੱਚ ਹੀ ਲੈਤਾ ਸੀ। ਇਹ ਸੈੱਟ ਹੈ ਇੱਦਾਂ, ਮਤਲਬ ਕਿ ਇਹ ਹਾਲੇ ਪਰ ਮੈਨੂੰ ਥੋੜ੍ਹਾ ਟਾਈਮ ਹੀ ਹੋਇਆ ਲੈਤੇ ਨੂੰ। ਆਹ ਵਾਲਾ ਸੈੱਟ ਹੈ, ਦੇਖੋ ਕਿੰਨਾ ਪਿਆਰਾ ਸੈੱਟ ਹੈ ਜੀ। ਇਹ ਗਲੇ ਦਾ ਇਹਦੇ ਨਾਲ ਤੇ ਇਹਦੇ ਵਿੱਚ ਪਰਲ ਦਾ ਵਰਕ ਹੈ ਤੇ ਆਹ ਜਿਹੜੇ ਇਹਦੇ ਨਾਲ ਕੰਨਾਂ ਦੇ ਨੇ, ਦੇਖ ਸਕਦੇ ਹੋ ਤੁਸੀਂ। ਮੈਨੂੰ ਇਹਦਾ ਜਿਹੜਾ ਮੈਂ ਤਾਂ ਲੈ ਕੇ ਲਿਆ ਸੀ ਜਿਹਦਾ ਗਲੇ ਦਾ ਬਹੁਤ ਪਿਆਰਾ, ਤੁਸੀਂ ਦੇਖ ਸਕਦੇ ਹੋ ਗਲੇ ਦਾ ਜਿਹੜਾ ਸੈੱਟ ਬਹੁਤ ਹੀ ਜ਼ਿਆਦਾ ਪਿਆਰਾ ਗਾ ਤੇ ਬਹੁਤ ਹੀ ਇਹ ਜਦੋਂ ਪਾਇਆ ਸੀ ਬਹੁਤ ਸੋਹਣਾ, ਜ਼ਿਆਦਾ ਸੋਹਣਾ ਵੀ ਲੱਗਦਾ ਸੀ। ਦੇਖੋ ਤੁਸੀਂ, ਦੇਖ ਸਕਦੇ ਹੋ। ਇਹ ਗਲੇ ਦੇ ਨਾਲ ਹੀ ਲੱਗ ਜਾਂਦਾ ਜੀ ਇੱਦਾਂ, ਤੇ ਮਤਲਬ ਕਿ ਮੈਨੂੰ ਵਧੀਆ ਲੱਗਿਆ ਉਸ ਟਾਈਮ। ਅੱਜ ਕੱਲ੍ਹ ਇਹਦਾ ਥੋੜ੍ਹਾ ਰਿਵਾਜ ਜਿਹਾ ਵੀ ਹੈ। ਇਹ ਹਲੇ ਮਤਲਬ ਕਿ ਥੋੜ੍ਹਾ ਟਾਈਮ ਪਹਿਲਾਂ, ਤੁਸੀਂ ਐ ਮੰਨ ਲਓ ਵੀ ਸਾਲ ਕੁ ਪਹਿਲਾਂ ਹੀ ਵਿਆਹ ਹੋਇਆ ਤੇ ਉਹਦੇ 'ਚ ਮੈਂ ਪਾਇਆ ਸੀ ਇਹ। ਤੇ ਕਿਉਂਕਿ ਐਂ ਜੀ ਸੂਟ ਜਿਹੜੇ ਹੁੰਦੇ ਆਪਣੇ ਹੰਢ ਜਾਂਦੇ ਆ ਹਨਾ, ਆਪਾਂ ਹੰਢਾ ਲੈਂਦੇ ਆ, ਤੇ ਜਿਹੜੇ ਮਤਲਬ ਕਿ ਸੈੱਟ ਵਗੈਰਾ ਹੁੰਦੇ ਆ ਉਹ ਆਪਣੇ ਉੱਦਾਂ ਦੇ ਉੱਦਾਂ ਪਏ ਰਹਿੰਦੇ ਨੇ। ਤੇ ਫਿਰ ਆਪਾਂ ਕਿਉਂਕਿ ਨੋਰਮਲ ਆਪਾਂ ਇਹਨਾਂ ਨੂੰ ਪਾ ਨਹੀਂ ਸਕਦੇ। ਤੇ ਜਿਹੜੇ ਮੇਰੇ ਵਿਆਹ ਦੀ ਸੌਰੀ ਮੇਰੇ ਭਰਾ ਦੇ ਵਿਆਹ ਦਾ ਸੈੱਟ ਸੀ ਜਾਂ ਦੂਸਰਾ ਸੈੱਟ ਸੀ ਜੀ, ਉਹ ਥੋੜ੍ਹੇ ਮਹਿੰਗੇ ਜ਼ਰੂਰ ਨੇ, ਉਹ ਹਜ਼ਾਰ ਹਜ਼ਾਰ ਰੁਪਏ ਦੇ ਆਏ ਸੀ ਉਸ ਟਾਈਮ। ਬਾਕੀ ਜਿਹੜੇ ਹੋਰ ਨੇ ਉਹ ਸਸਤੇ ਹੀ ਨੇ, ਉਹ ਇੰਨਾ ਜ਼ਿਆਦਾ ਮਹਿੰਗੇ ਨਹੀਂ ਆ। ਤੇ ਇੱਕ ਚੀਜ਼ ਮੈਂ ਹੋਰ ਦਿਖਾਉਂਦੀ ਹਾਂ ਤੁਹਾਨੂੰ, ਇੱਕ ਨੇ ਜੀ ਆਹ ਚੂੜੀਆਂ। ਇਹ ਚੂੜੀਆਂ ਵੀ ਅੱਜ ਤੋਂ 14-15 ਸਾਲ ਪੁਰਾਣੀਆਂ ਜੀ। ਦੇਖੋ ਉੱਦਾਂ ਦੀ ਉੱਦਾਂ ਸ਼ਾਈਨ ਪਈ ਹੈ ਇਹਨਾਂ ਦੀ, ਉੱਦਾਂ ਦਾ ਉੱਦਾਂ ਕਲਰ ਪਿਆ ਤੇ ਮੈਂ ਡੱਬੇ 'ਚ ਹੀ ਰੱਖੀਆਂ ਹੋਈਆਂ ਜੀ ਉੱਦਾਂ ਹੀ। ਇਹ ਹਰੇ ਰੰਗ ਦਾ ਸੂਟ ਮੇਰੇ ਭਰਾ ਨੇ ਮਤਲਬ ਰੱਖੜੀ ਦੇ ਟਾਈਮ ਮੈਨੂੰ ਲੈ ਕੇ ਦਿੱਤਾ ਸੀ। ਉਹਨਾਂ ਨੇ ਮੈਨੂੰ ਪੈਸੇ ਦਿੱਤੇ ਸੀ, ਕਹਿੰਦੇ ਸੂਟ ਤੂੰ ਆਪਣਾ ਪਸੰਦ ਦਾ ਲੈ ਲਈ। ਮੈਂ ਮਲੇਰਕੋਟਲੇ ਸੂਟ ਲੈਤਾ ਸੀ, ਮੈਨੂੰ ਉਹ ਦੁਪੱਟਾ ਬਹੁਤ ਸੋਹਣਾ ਲੱਗਿਆ ਸੀ, ਹਰੇ ਰੰਗ ਦਾ ਸੂਟ ਸੀਗਾ ਤੇ ਉਹਦੇ ਵਿੱਚ ਨਾ ਕਢਾਈ ਸੀਗੀ ਜਿਹੜੀ ਆ ਵਿੱਚ ਤੁਸੀਂ ਦੇਖ ਸਕਦੇ ਹੋ ਕਲਰ ਆ ਆਹ ਵਾਲਾ, ਇੱਦਾਂ ਦੀ ਕਢਾਈ ਸੀ ਜੀ ਉਹਦੇ ਵਿੱਚ, ਜਿਹੜਾ ਕਲਰ ਵਿੱਚ ਹੋਰ ਦਿਖ ਰਹੇ ਨੇ ਪਿੰਕ ਜੀ। ਤੇ ਤੁਸੀਂ ਐਂ ਦੇਖ ਸਕਦੇ ਹੋ ਜਮਾ ਚੂੜੀਆਂ ਉੱਦਾਂ ਦੀਆਂ ਉੱਦਾਂ ਹੀ ਪਈਆਂ। ਇਹ ਮੈਂ ਡੱਬੇ ਦੇ ਵਿੱਚ ਹੀ ਰੱਖੀਆਂ ਹੋਈਆਂ, ਤੁਸੀਂ ਐਂ ਦੇਖ ਲਓ ਵੀ ਇੰਨੇ ਸਾਲ ਦਾ ਪੁਰਾਣਾ ਡੱਬਾ ਵੀ ਇੰਨੇ ਸਾਲਾਂ ਦੇ ਨੇ। ਇਹ ਦੋਨੋਂ ਹੱਥਾਂ ਦੀਆਂ ਚੂੜੀਆਂ ਨੇ ਜੀ, ਦੋ ਹੱਥਾਂ ਦੀਆਂ। ਤੇ ਉਸ ਟਾਈਮ ਮੈਂ ਇੱਦਾਂ ਦੀ ਮੈਟਲ ਦੀਆਂ ਚੂੜੀਆਂ ਜਿਸ ਨਿਊਜ਼ਪੇਪਰ ਵਗੈਰਾ 'ਚ ਮੈਂ ਲਪੇਟ ਕੇ ਰੱਖੀਆਂ ਹੋਈਆਂ ਤੇ ਸਾਰਾ ਦਾ ਸਾਰਾ ਮਤਲਬ ਉੱਦਾਂ ਦਾ ਉੱਦਾਂ ਹੀ ਪਈਆਂ। ਹੁਣ ਮੈਂ ਇਹ ਸੋਚ ਰਹੀ ਸੀ, ਮੈਂ ਕਿਹਾ ਮੈਂ ਕਿਸੇ ਨੂੰ ਦੇ ਦੇਵਾਂ ਹਨਾ, ਕਿਉਂਕਿ ਮੈਂ ਤਾਂ ਹੁਣ ਇਹ ਪਾਣੀਆਂ ਨਹੀਂ ਜੀ, ਪਾਣੀਆਂ ਨਹੀਂ, ਕਿਉਂਕਿ ਹੁਣ ਚੰਗੀਆਂ ਨਹੀਂ ਲੱਗਦੀਆਂ ਆਪ ਨੂੰ, ਮਨ ਨੂੰ ਵੀ ਛੱਡੋ ਪਰੇ ਹੁਣ ਹਨਾ, ਕਾਫੀ ਟਾਈਮ ਤੋਂ ਇਹ ਚੀਜ਼ਾਂ ਪਾਈਆਂ ਨਹੀਂ। ਆਹ ਤੁਸੀਂ ਦੇਖ ਸਕਦੇ ਹੋ ਸ਼ਾਈਨ ਵਗੈਰਾ ਉੱਦਾਂ ਹੀ ਪਈ ਹੈ ਚੂੜੀਆਂ ਦੇ, ਕਿੰਨੀਆਂ ਪਿਆਰੀਆਂ। ਇਹ ਚੰਡੀਗੜ੍ਹ ਤੋਂ ਲੈਤੀਆਂ ਹੋਈਆਂ ਨੇ ਜੀ ਇਹ ਵੀ ਚੂੜੀਆਂ, ਉਸ ਟਾਈਮ ਜਦੋਂ ਚੰਡੀਗੜ੍ਹ ਰਹਿੰਦੇ ਹੁੰਦੇ ਸੀ। ਤੇ ਇਹ ਫਿਰ ਸੂਟ ਮੈਂ ਜਾ ਕੇ ਜਿਹੜਾ ਇਹ ਵਾਲਾ ਸੂਟ ਸੀ ਲਿਆ ਬ੍ਰਦਰ ਦੇ ਨੇ, ਮਤਲਬ ਕਿ ਲੈ ਕੇ ਦਿੱਤਾ ਸੀ ਰੱਖੜੀ ਦਾ। ਫਿਰ ਮੈਂ ਸਟਿਚ ਕਰਵਾ ਕੇ ਜਿਹੜੀ ਮੇਰੀ ਮਾਸੀ ਦੀ ਬੇਟੀ ਦੀ ਮੈਰਿਜ ਦੇ ਵਿੱਚ ਮੈਂ ਤੁਹਾਡੇ ਨਾਲ ਸੈੱਟ ਸ਼ੇਅਰ ਕੀਤਾ, ਉਹਦੇ ਵਿੱਚ ਪਾਇਆ ਸੀ। ਉਹਦੀ ਹਲਦੀ ਵਾਲੇ ਦਿਨ ਮੈਂ ਇਹ ਹਰਾ ਸੂਟ ਪਾਇਆ ਸੀ ਤੇ ਮੈਰਿਜ ਵਾਲੇ ਦਿਨ ਪਿੰਕ ਸੂਟ ਪਾਇਆ ਸੀ। ਪਿੰਕ ਨਾਲ ਉਹ ਸੈੱਟ ਸੀਗਾ ਤੇ ਹਰੇ ਨਾਲ ਮੈਂ ਸੈੱਟ ਨਹੀਂ ਸੀਗਾ, ਹਰੇ ਨਾਲ ਮਤਲਬ ਕਿ ਵੈਸੇ ਮੈਂ ਟੋਪਸ ਸੀਗੇ ਉਹ ਪਾ ਲਏ ਸੀ ਤੇ ਪਰ ਚੂੜੀਆਂ ਇਹ ਪਾਈਆਂ ਸੀਗੀਆਂ ਉਸ ਟਾਈਮ। ਤੇ ਤੇ ਮੈਂ ਜੀ ਚੀਜ਼ਾਂ ਬੜੀਆਂ ਇਹ ਸੰਭਾਲ ਸੰਭਾਲ ਕੇ ਰੱਖੀਆਂ ਹੋਈਆਂ, ਮੈਨੂੰ ਐਂ ਹੁੰਦਾ ਵੀ ਕਦੇ ਕੰਮ ਆ ਜਾਣਗੀਆਂ ਹਨਾ, ਵੀ ਕਦੇ ਫੇਰ ਪਾਉਣੀਆਂ ਪੈ ਜਾਂਦੀਆਂ। ਪਰ ਹੁਣ ਜਿਵੇਂ ਆਹ ਚੂੜੀਆਂ ਵਗੈਰਾ ਜਾਂ ਜਿਹੜੇ ਜ਼ਿਆਦਾ ਭਾਰੀ ਜਿਵੇਂ ਆਹ ਵਾਲੇ ਹੈਗੇ ਕੰਨਾਂ ਦੇ, ਤਾਂ ਹੁਣ ਇਹ ਥੋੜ੍ਹੇ ਜਿਹੇ ਔਡ ਲੱਗਦੇ ਨੇ ਮੈਨੂੰ ਪਾਉਣੇ, ਤੇ ਹੁਣ ਇਹ ਤਾਂ ਨਹੀਂ ਮੈਂ ਪਾਉਂਦੀ, ਇੱਦਾਂ ਦੇ ਪਏ ਨੇ। ਤੇ ਇਹ ਚੂੜੀਆਂ ਮੈਂ ਸੋਚ ਰਹੀ ਸੀ ਇੱਕ ਦਿਨ, ਮੈਂ ਕਿਹਾ ਵੀ ਮੈਂ ਕੋਈ ਨਵੀਂ ਜਿਹੀ ਵਿਆਹੁਲੀ ਹੋਵੇ ਚਲੋ ਪਿੰਡ 'ਚ ਜਾਂ ਹਨਾ, ਤਾਂ ਆਪਾਂ ਦੇ ਦਿੰਦੇ ਹਾਂ ਜਾਂ, ਪਰ ਅੱਜ ਕੱਲ੍ਹ ਥੋੜ੍ਹਾ ਤੁਹਾਨੂੰ ਪਤਾ ਲੋਕ ਵਹਿਮ ਵੀ ਕਰਦੇ ਨੇ ਹਨਾ, ਤਾਂ ਕਰਕੇ ਮੈਂ ਥੋੜ੍ਹਾ ਡਰਦੀ ਹਾਂ ਵੀ ਚਲੋ ਪਈਆਂ ਨੇ। ਤੇ ਵੀ ਜਾਂ ਇੱਕ ਮੇਰੀ ਮਾਸੀ ਦੀ ਬੇਟੀ ਆ, ਉਹ ਵੀ ਖੈਰ ਹੁਣ ਪਾਉਂਦੀ ਨਹੀਂ, ਪਹਿਲਾਂ ਪਾ ਲੈਂਦੀ ਸੀਗੀ, ਪਹਿਲਾਂ ਸੋਚਿਆ ਸੀ ਉਹਨੂੰ ਦੇ ਦੂੰਗੀ, ਤੇ ਤਾਂ ਕਰਕੇ ਹੁਣ ਇੱਦਾਂ ਦੀਆਂ ਇੱਦਾਂ ਹੀ ਪਈਆਂ ਨੇ ਜੀ। ਤੇ ਚਲੋ ਜੀ, ਹੁਣ ਮੈਂ ਵੀ ਪੀਣੀ ਆ ਚਾਹ। ਚਾਹ ਪੀ ਕੇ ਫਿਰ ਮੈਂ ਥੋੜ੍ਹਾ ਜਿਹਾ ਹੋਰ ਘਰ ਦਾ ਕੰਮ ਹਲਕਾ ਹਲਕਾ ਸ਼ੁਰੂ ਕਰਦੀ ਹਾਂ। ਫਿਰ ਦੇਖਦੇ ਹਾਂ ਜੀ ਉਸ ਤੋਂ ਬਾਅਦ ਜੇ ਜ਼ਿਆਦਾ ਮੈਨੂੰ ਪ੍ਰੋਬਲਮ ਰਹੀ ਤੇ ਫਿਰ ਮੈਂ ਮਤਲਬ ਕਿ ਡਾਕਟਰ ਨੂੰ ਇੱਕ ਵਾਰ ਦਿਖਾ ਹੀ ਲਊਂਗੀ ਦੁਬਾਰਾ, ਉਸੇ ਡਾਕਟਰ ਨੂੰ ਮਲੇਰਕੋਟਲੇ ਆ, ਹੱਡੀਆਂ ਦਾ ਡਾਕਟਰ ਬਹੁਤ ਵਧੀਆ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜੀ ਪਲੀਜ਼ ਰਿਕੁਐਸਟ ਆ ਤੁਹਾਨੂੰ, ਦੂਸਰੇ ਚੈਨਲ ਤੇ ਜਾ ਕੇ ਦੂਜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਉਹਦਾ ਜਿਹੜਾ ਲਿੰਕ ਹੈ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ। ਇਸੇ ਚੈਨਲ ਦੇ ਨਾਮ ਸੇਮ ਹੈ ਜੀ, ਸੰਗਰੂਰ ਨਾਮ ਸੇਮ, ਮਤਲਬ ਸੰਗਰੂਰ family cooking ਚੈਨਲ ਆ ਉਹਦਾ ਨਾਮ। ਇਹ ਸੰਗਰੂਰ family channel ਆ, ਉਹ ਸੰਗਰੂਰ family cooking ਚੈਨਲ ਆ। ਉਹਦੇ ਵਿੱਚ ਆਪਾਂ ਕੁਕਿੰਗ ਸ਼ਬਦ ਜਿਹੜਾ ਐਡ ਕੀਤਾ। ਤੇ ਬਾਕੀ ਜਿਹੜਾ ਉਹਦਾ ਲੋਗੋ ਹੈ ਜੀ, ਉਹ ਲੋਗੋ ਦੇ ਵਿੱਚ ਇਹਦਾ ਕਾਲੇ ਰੰਗ ਦਾ ਲਗਾ ਕੇ ਲੋਗੋ ਵਿੱਚ ਆਪਾਂ ਸੰਗਰੂਰ ਫੈਮਿਲੀ ਲਿਖਿਆ ਹੋਇਆ, ਉਹਦੇ ਲੋਗੋ ਦੇ ਵਿੱਚ ਮਤਲਬ ਮੇਰੀ ਤੇ ਰਮਾਨ ਦੀ ਫੋਟੋ ਲੱਗੀ ਹੋਈ ਆ। ਸੋ ਚੈਨਲ ਸਬਸਕ੍ਰਾਈਬ ਕਰਕੇ ਜੀ ਉਹਦਾ ਬੈਲ ਆਈਕਨ ਜ਼ਰੂਰ ਦੱਬ ਲਿਓ ਵੀ, ਕਿਉਂਕਿ ਉਹਦੇ ਵਿੱਚ ਆਪਾਂ ਅੱਜ ਤੋਂ ਵੀਡੀਓ ਸਟਾਰਟ ਕਰਾਂਗੇ ਪਾਉਣੀ, ਤੇ ਹਫਤੇ ਵਿੱਚ ਉਹਦੇ ਵਿੱਚ ਤਿੰਨ ਵੀਡੀਓ ਪਾਇਆ ਕਰਾਂਗੇ ਆਪਾਂ। ਉੱਥੇ ਡੇਲੀ ਵੀਡੀਓ ਨਹੀਂ ਪਾਇਆ ਕਰਾਂਗੇ, ਕਿਉਂਕਿ ਕੁਕਿੰਗ ਚੈਨਲ ਆ, ਤੁਹਾਨੂੰ ਪਤਾ ਵੀ ਕੁਕਿੰਗ ਦੀਆਂ ਪਰ ਵੀਡੀਓਜ਼ ਆਪਾਂ ਰੋਜ਼ ਨਹੀਂ ਇੰਨੀ ਬਣਾਉਂਦੇ। ਜਦੋਂ ਚੈਨਲ ਵਧੀਆ ਗਰੋ ਕਰਨ ਲੱਗ ਗਿਆ ਫਿਰ ਦੇਖ ਲਾਂਗੇ, ਫਿਰ ਸ਼ਾਇਦ ਡੇਲੀ ਦੀ ਵੀ ਕੰਟੀਨਿਊ ਕਰ ਦਈਏ, ਬਟ ਹਾਲੇ ਆਪਾਂ ਸਟਾਰਟਿੰਗ ਦੇ ਵਿੱਚ ਹਫਤੇ ਵਿੱਚ ਤਿੰਨ ਵੀਡੀਓ ਪਾਵਾਂਗੇ। ਸੋ ਚੈਨਲ ਸਪੋਰਟ ਪੂਰਾ ਕਰਿਓ ਜੀ ਉਹਨੂੰ ਵੀ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।